ਬੁੱਧੀਜੀਵੀਆਂ ਨੇ ਸਿਵਾਏ ਟਿੱਚਰਾਂ ਕਰਨ ਤੋਂ ਕੋਈ ਕੰਮ ਨਹੀਂ ਕੀਤਾ, ਕਾਰੋਬਾਰ ਪੈਦਾ ਨਹੀਂ ਕੀਤੇ, ਦੇਸ਼ ਭਗਤੀ ਦੇ ਸੰਸਕਾਰ ਪੈਦਾ ਨਹੀਂ ਕੀਤੇ, ਤੇ ਭੱਜਿਆ ਭੁੱਖਾ ਮਰਦਾ ਬੰਦਾ ਆਪਦੀ ਧਰਤੀ ਛੱਡਦਾ ਹੈ। ਇੰਗਲੈਂਡ ਦਾ ਕੋਈ ਬੰਦਾ ਤੁਹਾਡੇ ਦਿਹਾੜ ਕਰਨ ਆਇਆ? ਦੱਸ ਦਿਓ। ਫਰਾਂਸ ਦਾ ਕੋਈ ਬੰਦਾ ਤੁਹਾਡੇ ਇੱਥੇ ਲੇਬਰ ਕਰਦਾ? ਕੈਨੇਡਾ ਦਾ ਬੰਦਾ ਲੇਬਰ ਕਰਦਾ? ਅਮਰੀਕਾ ਦਾ ਬੰਦਾ ਦਿਹਾੜ ਕਰਦਾ? ਤੁਸੀਂ ਕਿਉਂ ਕਰਨ ਜਾਂਦੇ ਹੋ? ਸਮਾਂ ਤੁਹਾਨੂੰ ਤਾਂ ਲੁੱਟਣ ਤੇ ਕੁੱਟਣ ਦੇ ਵਿੱਚ ਰਾਜ ਕਰਦਾ ਸ਼੍ਰੇਣੀਆਂ ਨਾਲ ਖੜ੍ਹਿਆ ਬੁੱਧੀਜੀਵੀ। ਜਵਾਨੀ ਨੂੰ ਕਿਸੇ ਵਕਤ ਕੀ ਕਿਹਾ ਜਾਂਦਾ ਸੀ? ਯੰਗਸਟਰ। ਹੁਣ ਜਵਾਨੀ ਨੂੰ ਕੀ ਕਹਿੰਦੇ ਆ? ਗੈਂਗਸਟਰ। ਇਹਨਾਂ ਦੇ ਸੱਭਿਆਚਾਰ ਦੀ ਜਿਹੜੀ ਬਾਹਰੀ ਨਿਸ਼ਾਨੀਆਂ ਚਾਰ ਹੁੰਦੀਆਂ: ਭਾਸ਼ਾ, ਭੇਸ, ਭੋਜਨ, ਭਾਵਨਾ। ਜਿਹਦੇ ਕੋਲੇ ਪੰਜ ਭੱਬੇ ਖਤਮ ਆ, ਉਹ ਜਿੰਨਾ ਮਰਜ਼ੀ ਆਪਣੇ ਆਪ ਨੂੰ ਪੰਜਾਬੀ ਕਹੀ ਜਾਵੇ, ਉਹ ਪੰਜਾਬੀ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ channel sattrang. ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ mela geetkaran ਦਾ ludhiana ਦੇ ਵਿੱਚ ਹੋ ਰਿਹਾ ਬਹੁਤ ਵੱਡਾ ਪ੍ਰੋਗਰਾਮ ਰੱਖਿਆ ਗਿਆ ਹੈ। ਸੋ ਸਾਡੇ ਨਾਲ bapu balkaur singh ਜੀ ਨੇ। ਸੋ ਤਮਾਮ ਗੱਲਾਂ ਬਾਤਾਂ ਰਹਿਣਗੀਆਂ ਪੰਜਾਬੀ ਦੀਆਂ, ਜਿਸ ਤਰੀਕੇ ਦੇ ਨਾਲ ਅੱਜ ਵੀ ਪੰਜਾਬ ਦੇ ਵਿੱਚ ਪੰਜਾਬੀ ਨੂੰ ਕਿਸ ਨਜ਼ਰੀਏ ਨਾਲ ਦੇਖਿਆ ਜਾਂਦਾ ਹੈ, ਤਮਾਮ ਗੱਲਾਂ ਬਾਤਾਂ ਰਹਿਣਗੀਆਂ। ਸਤਿ ਸ਼੍ਰੀ ਅਕਾਲ ਜੀ ਬਾਪੂ ਜੀ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ। ਹਾਂਜੀ, ਹੁਕਮ।
ਬਾਪੂ ਜੀ, ਕੀ ਕਹਿਣਾ ਚਾਹੋਗੇ, ਅੱਜ mela geetkaran ਦਾ ਕਰਾਇਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਗੀਤਕਾਰਾਂ ਨੂੰ ਬਹੁਤ ਦੇਖਿਆ ਜਾਂਦਾ ਕਿ ਪਿੱਛੇ ਰੱਖਿਆ ਜਾਂਦਾ, ਅੱਜ ਦੇ ਕਲਾਕਾਰ ਕਿੱਥੇ ਪਹੁੰਚ ਗਏ ਨੇ ਔਰ ਪੰਜਾਬੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਸਮੇਂ 'ਚ?
ਗੱਲ ਇਸ ਤਰ੍ਹਾਂ ਬੇਟੇ ਵੀ ਪੰਜਾਬ ਦੇ ਗੀਤਕਾਰਾਂ ਦਾ ਬਹੁਤ ਵੱਡਾ ਬੋਲਬਾਲਾ ਰਿਹਾ, ਐਸੀ ਗੱਲ ਨਹੀਂ, ਪਰ ਉਹਨਾਂ ਨੂੰ ਆਰਥਿਕ ਲਾਹਾ ਨਹੀਂ ਮਿਲਿਆ, ਇਹ ਵੀ ਪੱਕੀ ਗੱਲ ਹੈ। ਆਰਥਿਕ ਲਾਹਾ ਕੋਈ ਹੋਰ ਲੈ ਗਿਆ, ਜਿਹੜਾ ਉਹਨਾਂ ਨੂੰ ਗਾ ਲੈਂਦਾ, ਆਰਥਿਕ ਲਾਹਾ ਉਹਨੂੰ ਮਿਲ ਜਾਂਦਾ ਸੀ।
ਕਿਆ ਬਾਤ ਆ, ਸਲੂਟ ਆ ਤੁਹਾਡੇ ਬੋਲਾਂ ਨੂੰ।
ਠੀਕ ਹੈ, ਪਰ ਪੰਜਾਬੀ ਦੀ ਤਰੱਕੀ ਲਈ ਸਾਹਿਤ ਨੇ ਤਰੱਕੀ ਕਰਨੀ ਹੁੰਦੀ ਹੈ। ਜੇ ਸਾਹਿਤ ਤੁਹਾਡੇ ਕੋਲ ਲਿਖਤ ਨਹੀਂ, ਤੁਸੀਂ ਉਹਦੀ ਵਰਤੋਂ ਨਹੀਂ ਕਰਦੇ, ਤੁਹਾਡੇ ਜਜ਼ਬਿਆਂ ਦਾ ਉਹ ਸਾਥ ਨਹੀਂ ਦਿੰਦਾ, ਤਾਂ ਫਿਰ ਤੁਸੀਂ ਨਾ ਪੰਜਾਬੀ ਹੋ, ਐਵੇਂ ਪੰਜਾਬੀ ਬਾਰੇ ਜੋ ਗੱਲਾਂ ਮਰਜ਼ੀ ਕਰੀ ਜਾਓ। ਠੀਕ ਹੈ ਨਾ? ਪੰਜਾਬੀ ਇਥੋਸ ਨੂੰ, ਪੰਜਾਬੀ ਭਾਵਨਾ ਤੇ ਸੰਸਾਰ ਨੂੰ ਪੂਰੀ ਤਰ੍ਹਾਂ ਲਾਗੂ ਕਰਨਾ, ਉਹਦੇ 'ਤੇ ਕਾਇਮ ਰਹਿਣਾ, ਉਹਤੇ ਮਾਣ ਕਰਨਾ ਅਤੇ ਉਹਦੇ ਵਿਕਾਸ ਦੇ ਲਈ 24 ਘੰਟੇ ਯਤਨ ਕਰਨਾ, ਇਹ ਸਾਡਾ ਪਹਿਲਾ ਫਰਜ਼ ਹੈ। ਉਹ 'ਚ ਗੀਤਕਾਰ ਵੀ ਹਿੱਸਾ ਪਾਉਂਦੇ ਆ, ਨਾਵਲਕਾਰ ਵੀ ਹਿੱਸਾ ਪਾਉਂਦੇ ਆ, ਕਹਾਣੀਕਾਰ ਵੀ ਹਿੱਸਾ ਪਾਉਂਦੇ ਆ, ਨਾਟਕਕਾਰ ਵੀ ਹਿੱਸਾ ਪਾਉਂਦੇ ਆ, ਕਲਾਕਾਰ ਵੀ ਹਿੱਸਾ ਪਾਉਂਦੇ ਆ, ਹਰ ਬੰਦਾ ਹਿੱਸਾ ਪਾਉਂਦਾ, ਠੀਕ ਹੈ ਨਾ? ਅਤੇ ਸਾਨੂੰ ਉਹਨਾਂ ਦੇ ਯੋਗਦਾਨ ਨੂੰ ਕਦੇ ਛੋਟਾ ਕਰਕੇ ਨਹੀਂ ਵੇਖਣਾ ਚਾਹੀਦਾ। ਜੇ ਇੱਕ ਹਿੱਸੇ ਦਾ ਵੀ ਯੋਗਦਾਨ ਘੱਟ ਜੇ ਤਾਂ ਤੁਹਾਡਾ ਵਿਕਾਸ ਆ ਉਹ ਬੌਣਾ ਹੋ ਜਾਂਦਾ ਹੈ।
ਬਾਪੂ ਜੀ, ਦੇਖਿਆ ਜਾਂਦਾ ਕਿ ਤੁਹਾਨੂੰ ਦੁਨੀਆ ਸੁਣਦੀ ਹੈ, ਜਿਸ ਟਾਈਮ ਤੁਸੀਂ ਬੋਲਦੇ ਹੋ ਬਾਕਮਾਲ ਤੁਹਾਡੇ ਬੋਲ ਹੁੰਦੇ ਆ, ਅਸੀਂ ਸਾਰੇ ਸੁਣਦੇ ਹਾਂ। ਤੁਸੀਂ ਆਪਦੇ ਕਲਚਰ ਨੂੰ ਬੜਾ ਸੰਭਾਲ ਕੇ ਰੱਖਿਆ ਹੋਇਆ, ਨਹੀਂ ਤਾਂ ਅੱਜ ਦੀ ਪੀੜ੍ਹੀ ਦੇਖ ਲਏ ਤੇ ਆਪਣੇ ਬੱਚਿਆਂ ਨੂੰ ਹੀ, ਯਾਨੀ ਆਪਣੇ ਮਾਂ-ਬਾਪ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ ਬਾਹਰ ਨੂੰ ਭੱਜ ਰਹੀ ਹੈ। ਪਰ ਫਿਰ ਕਹਿੰਦੇ ਨੇ ਕਿ ਅਸੀਂ ਮੇਲੇ ਇੱਦਾਂ ਦੇ ਵੱਡੇ ਵੱਡੇ ਮੇਲੇ ਕਰਾ ਕੇ ਕਹਿੰਦੇ ਅਸੀਂ ਕਲਚਰ ਸੰਭਾਲਣਾ ਹੈ। ਯਾਨੀ ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਪੰਜਾਬੀ ਨੂੰ ਦਬਾਇਆ ਜਾ ਰਿਹਾ ਤੇ ਬਾਹਰ ਜਾ ਕੇ ਫਿਰ ਉਹੀ ਗੱਲਾਂ ਹੋ ਰਹੀਆਂ ਨੇ ਕਿ ਇੱਥੇ ਪ੍ਰਵਾਸੀ ਆ ਰਹੇ ਨੇ ਤੇ ਇੱਥੋਂ ਆਪਣੇ ਬਾਹਰ ਜਾ ਕੇ ਵਸ ਰਹੇ ਨੇ?
ਗੱਲ ਇਹ ਵੇਲੇ ਜਿਹੜਾ ਪ੍ਰਵਾਸੀ ਆ ਉਹ ਤਾਂ ਆਪਣੇ ਮੁਲਕ ਦਾ, ਵਿਦੇਸ਼ੀ ਆਇਆ ਉਹ ਮਾੜਾ ਹੁੰਦਾ। ਆਪਾਂ ਵਿਦੇਸ਼ੀਆਂ ਨੂੰ ਬੜਾ ਟੋਲਰੇਟ ਕੀਤਾ, ਉਹਨਾਂ ਦਾ ਰਾਜ ਨੂੰ ਵੀ ਆਪਾਂ ਝੱਲਿਆ ਔਰ ਉਹਨਾਂ ਦੇ ਰਾਜ ਦਾ ਆਪਾਂ ਸਾਥ ਵੀ ਦਿੱਤਾ।
ਇਸੇ ਕਰਕੇ ਸਾਡੇ ਕੋਲੇ ਕਿਤੇ ਅਚਕਨ ਧੇਰੇ ਪਜਾਮਾ ਆ ਗਿਆ, ਪੈਂਟ ਕੋਟ ਤੇ ਟਾਈ ਆ ਗਈ, ਇਹ ਬਾਹਰੋਂ ਆਏ ਨੇ, ਤੁਹਾਡਾ ਕੋਈ ਭੇਸ ਨਹੀਂ ਇਹ। ਤੁਹਾਡੇ ਤਾਂ ਖੁੱਲ੍ਹੇ ਕੱਪੜੇ ਸੀ। ਟੋਪੀ ਇੰਗਲੈਂਡ 'ਚ ਪੈਦਾ ਹੋਈ, ਯੂਰਪ 'ਚ ਪੈਦਾ ਹੋਈ, ਪੱਗ ਤੁਹਾਡੇ ਏਸ਼ੀਆ 'ਚ ਪੈਦਾ ਹੋਈ ਹੈ ਨਾ। ਪੱਗ ਇੰਗਲੈਂਡ 'ਚ ਤਾਂ ਨਹੀਂ ਪੈਦਾ ਹੋਈ, ਈਰਾਨ ਤੱਕ ਪੱਗ ਹੈ। ਹੁਣ ਜਿਹੜੇ ਅੱਧਾ ਬਹੁਤ ਵੱਡਾ ਹਿੱਸਾ ਉਹਨਾਂ ਨੇ ਪੱਗ ਵੀ ਉਤਾਰਤੀ, ਦੂਜੇ ਕੱਪੜੇ ਵੀ ਉਤਾਰਤੇ। ਹੁਣ ਸਵਾਏ ਗੁਲਾਮੀ ਉਹਨਾਂ ਦਾ ਸਟੇਟਸ ਸਿੰਬਲ ਬਣ ਗਿਆ। ਉਹ ਕਹਿੰਦਾ ਵੀ ਇਹਨੂੰ ਅੰਗਰੇਜ਼ੀ ਆਉਂਦੀ ਹੈ, ਪੈਂਟ ਕੋਟ ਤੇ ਟਾਈ ਪਾਈ ਹੈ, ਇਹ ਬੰਦਾ ਹੁਣ ਬਹੁਤ ਪੜ੍ਹਿਆ ਲਿਖਿਆ ਲੱਗਦਾ ਹੈ। ਅਸਲ 'ਚ ਪੜ੍ਹਿਆ ਲਿਖਿਆ ਹੈ ਨਹੀਂ, ਜਿਹੜਾ ਨਹੀਂ ਹੁੰਦਾ ਲੱਗਣ ਦੀ ਕੋਸ਼ਿਸ਼ ਕਰਦਾ। ਜਿਵੇਂ ਬਦਮਾਸ਼ ਬੰਦਾ ਸ਼ਰੀਫ ਲੱਗਣ ਦੀ ਕੋਸ਼ਿਸ਼ ਕਰੇ, ਉਹ ਕੀ ਕਰ ਰਿਹਾ? ਪਖੰਡ ਕਰਦਾ। ਸ਼ਰੀਫ ਹੋਵੇ ਲੱਗੇ ਬਦਮਾਸ਼, ਉਹ ਤੁਹਾਡਾ ਭੁਲੇਖਾ ਹੈ। ਲੱਗਦਾ ਬਦਮਾਸ਼ ਹੈ, ਹੈ ਸ਼ਰੀਫ, ਤੁਹਾਨੂੰ ਨੁਕਸਾਨ ਨਹੀਂ ਦੇਊ, ਪਰ ਹੋਵੇ ਬਦਮਾਸ਼ ਤੇ ਲੱਗੇ ਸ਼ਰੀਫ, ਉਹ ਧੋਖਾ ਦੇਊਗਾ, ਤੁਹਾਡਾ ਨੁਕਸਾਨ ਕਰੂਗਾ। ਇਸ ਕਰਕੇ ਪੰਜਾਬੀ ਨੂੰ ਇਹੋ ਜਿਹੇ ਸਮੱਸਿਆਵਾਂ ਤੋਂ ਬਾਹਰ ਆਉਣਾ ਚਾਹੀਦਾ, ਇਹੋ ਜਿਹੇ ਇਥੋਸ ਤੋਂ ਬਾਹਰ ਆਉਣਾ ਚਾਹੀਦਾ। ਪੰਜਾਬੀਆਂ ਨੂੰ ਘੱਟੋ ਘੱਟ ਹੀਣ ਭਾਵ ਦੇ ਇਥੋਸ ਤੋਂ ਬਾਹਰ ਆਉਣਾ ਚਾਹੀਦਾ। ਇਹ ਤੋਂ ਬਾਹਰ ਨਹੀਂ ਆ ਰਹੇ। ਮੇਲੇ ਜਿੰਨੇ ਮਰਜ਼ੀ ਮਨਾ ਲਓ, ਕੋਈ ਡਰ ਨਹੀਂ, ਮਨਾਉਣੇ ਚਾਹੀਦੇ ਆ, ਪਰ ਪਤਾ ਤਾਂ ਲੱਗੇ ਨਾ ਵੀ ਪੰਜਾਬੀ ਜਾ ਰਿਹਾ। ਉਦੋਂ ਦੱਸਣਾ ਪੈਂਦਾ ਵੀ ਅਸੀਂ ਪੰਜਾਬੀ ਕਿਵੇਂ ਆ। ਇੱਕ ਬੰਦਾ ਦੱਸ ਦਿਓ ਮੈਂ ਇਕੱਲਾ, ਇੱਕ ਬੰਦਾ ਦੱਸ ਦਿਓ ਜਿਹੜਾ ਪੰਜਾਬੀ ਭੇਸ 'ਚ ਖੜ੍ਹਾ, ਇੱਕ ਬੰਦਾ ਦੱਸ ਦਿਓ।
ਗੱਲ ਸਹੀ ਹੈ ਜੀ ਤੁਹਾਡੀ। ਅਸੀਂ ਜਦ ਵੀ ਤੁਹਾਨੂੰ ਦੇਖਿਆ ਇਸੇ ਰੂਪ ਦੇ ਵਿੱਚ ਦੇਖਿਆ ਕਿ ਚਾਦਰਾ ਲੱਗਿਆ ਹੋਇਆ ਤੇ ਵਧੀਆ ਤੁਹਾਡੇ ਕੱਪੜੇ ਪਾਏ। ਅੱਛਾ, ਤੁਸੀਂ ਦਸਤਾਰ ਦੀ ਗੱਲ ਕੀਤੀ ਹੈ, ਜਿਸ ਤਰੀਕੇ ਦੇ ਨਾਲ ਆਪਾਂ ਦਸਤਾਰ ਦੀ ਗੱਲ ਕਰ ਰਹੇ ਹਾਂ ਅੱਜ, ਜੋ ਜੇ ਅੱਜ ਦੇ ਦੌਰ ਦੀ ਗੱਲ ਕਰ ਲਈਏ, ਕੈਨੇਡਾ ਤੋਂ ਜਿਸ ਤਰੀਕੇ ਦੇ ਨਾਲ ਪੰਜਾਬੀਆਂ ਨੂੰ ਬਾਹਰ ਭੇਜਿਆ ਗਿਆ, ਆਪਾਂ ਇੰਡੀਅਨ ਨੂੰ ਬਾਹਰ ਇੱਥੇ ਲਿਆਇਆ ਗਿਆ ਡਿਪੋਰਟ ਕਰਕੇ, ਦੇਖਿਆ ਜਾ ਰਿਹਾ ਕਿ ਉਹਨਾਂ ਦੀਆਂ ਪੱਗਾਂ ਲਹਾ ਕੇ, ਦਾੜੀਆਂ ਕਟਵਾ ਕੇ ਇਸ ਤਰੀਕੇ ਦੇ ਨਾਲ ਉਹ ਕਰਿਆ ਕਿਸ
ਹੱਥਕੜੀਆਂ ਲਵਾਈਆਂ। ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਆਪਣੇ ਦੇਸ਼ ਦੇ ਵਿੱਚ ਰੁਜ਼ਗਾਰ ਸਰਕਾਰਾਂ ਨੇ ਪੈਦਾ ਨਹੀਂ ਕੀਤੇ, ਕਾਰੋਬਾਰ ਪੈਦਾ ਨਹੀਂ ਕੀਤੇ, ਦੇਸ਼ ਭਗਤੀ ਦੇ ਸੰਸਕਾਰ ਪੈਦਾ ਨਹੀਂ ਕੀਤੇ, ਤੇ ਭੱਜਿਆ ਭੁੱਖਾ ਮਰਦਾ ਬੰਦਾ ਆਪਦੀ ਧਰਤੀ ਛੱਡਦਾ ਹੈ। ਇੰਗਲੈਂਡ ਦਾ ਕੋਈ ਬੰਦਾ ਤੁਹਾਡੇ ਦਿਹਾੜ ਕਰਨ ਆਇਆ? ਦੱਸ ਦਿਓ। ਫਰਾਂਸ ਦਾ ਕੋਈ ਬੰਦਾ ਤੁਹਾਡੇ ਇੱਥੇ ਲੇਬਰ ਕਰਦਾ? ਕੈਨੇਡਾ ਦਾ ਬੰਦਾ ਲੇਬਰ ਕਰਦਾ? ਅਮਰੀਕਾ ਦਾ ਬੰਦਾ ਦਿਹਾੜ ਕਰਦਾ? ਤੁਸੀਂ ਕਿਉਂ ਕਰਨ ਜਾਂਦੇ ਹੋ? ਇਹਦਾ ਮਤਲਬ ਤੁਹਾਡੇ ਰਾਜਨੀਤਿਕ ਅਤੇ ਆਰਥਿਕ ਢਾਂਚੇ 'ਚ ਬਹੁਤ ਵੱਡਾ ਨੁਕਸ ਹੈ, ਜਿਹਨੂੰ ਦੂਰ ਨਹੀਂ ਕਰਦੇ, ਤੇ ਲੋਕੀ ਆਪਦੀ ਜਨਮ ਭੂਮੀ ਵਿਚਾਰੇ ਭੱਜਦੇ ਆ।
ਪਰ ਬਾਪੂ ਜੀ, ਤੁਸੀਂ ਇਹ ਗੱਲ ਕਰ ਰਹੇ ਹੋ ਕਿ ਇੱਥੇ ਰੋਜ਼ਗਾਰ ਨਹੀਂ ਹੈ, ਪਰ ਫਿਰ ਇੰਨਾ ਪੈਸਾ ਲਾ ਕੇ, 50-50 ਲੱਖ ਲਾ ਕੇ, 70-70 ਲੱਖ ਲਾ ਕੇ ਜਾ ਰਹੇ ਨੇ, ਫਿਰ ਉੱਥੇ ਜਾ ਕੇ ਉਹੀ ਕੰਧਾਂ ਟੱਪ ਕੇ ਜਾਣਾ, ਜਿਸ ਤਰੀਕੇ ਨਾਲ 2 ਨੰਬਰ 'ਚ ਜਾਣਾ, ਫਿਰ ਵੀ ਪਰ ਇੱਥੇ ਰੋਜ਼ਗਾਰ ਆਪਣਾ ਕਿਉਂ ਨਹੀਂ ਖੋਲ ਸਕਦੇ, ਬਿਜ਼ਨਸ ਕਿਉਂ ਨਹੀਂ?
ਸਭ ਤੋਂ ਵੱਡੀ ਗੱਲ ਆ, ਪਹਿਲਾਂ ਤਾਂ ਸਰਕਾਰ ਦਾ ਕੰਮ ਹੁੰਦਾ ਰੁਜ਼ਗਾਰ ਪੈਦਾ ਕਰਨਾ। ਯਾਦ ਰੱਖਿਓ, ਪੰਜਾਬ ਦਾ ਪੇਂਡੂ ਬੰਦਾ ਜਿਹੜਾ 2.5 ਏਕੜ ਦਾ ਮਾਲਕ ਹੈ, ਜ਼ਮੀਨ ਤਾਂ ਉਹਦੀ ਵਿਕ ਗਈ, ਉਹ ਸ਼ਹਿਰ 'ਚ ਦੁਕਾਨ ਪਾ ਕੇ ਨਹੀਂ ਬਹਿ ਸਕਦਾ। ਇਹ ਵੀ ਸੁਣ ਲਓ, ਦੱਸ ਦਿਓ ਪੰਜਾਬ ਦੇ ਕਿੰਨੇ ਕੁ ਕਿਸਾਨਾਂ ਨੇ ਸ਼ਹਿਰ 'ਚ ਦੁਕਾਨ ਪਾ ਕੇ ਵਪਾਰ ਕੀਤਾ? ਦੱਸ ਦਿਓ।
ਗੱਲ ਸਹੀ ਹੈ ਤੁਹਾਡੀ, ਪਰ ਕਹਿੰਦੇ ਨੇ ਲੋਕ, ਜਿੱਦਾਂ ਕਹਿੰਦੇ ਨੇ ਕਿ ਬੜੇ ਬੁੱਧੀਜੀਵੀ ਬੈਠੇ ਨੇ, ਸੋਸ਼ਲ ਮੀਡੀਆ ਗੱਲਾਂ ਮਾਰਦੇ ਨੇ।
ਤਾਂ ਤੁਹਾਡਾ ਸਾਥ ਹੀ ਨਹੀਂ ਦਿੱਤਾ। ਬੁੱਧੀਜੀਵੀਆਂ ਨੇ ਸਿਵਾਏ ਟਿੱਚਰਾਂ ਕਰਨ ਤੋਂ ਕੋਈ ਕੰਮ ਨਹੀਂ ਕੀਤਾ, ਤੁਹਾਨੂੰ ਆਰਥਿਕ ਅਗਵਾਈ ਨਹੀਂ ਕੀਤੀ, ਤੁਹਾਡੀ ਸੱਭਿਆਚਾਰਕ ਅਗਵਾਈ ਨਹੀਂ ਕੀਤੀ, ਰਾਜਨੀਤਿਕ ਅਗਵਾਈ ਨਹੀਂ ਕੀਤੀ। ਸਮਾਂ ਤੁਹਾਨੂੰ ਤਾਂ ਲੁੱਟਣ ਤੇ ਕੁੱਟਣ ਦੇ ਵਿੱਚ ਰਾਜ ਕਰਦਾ ਸ਼੍ਰੇਣੀਆਂ ਨਾਲ ਖੜ੍ਹੇ ਆ ਬੁੱਧੀਜੀਵੀ, ਔਰ ਫਿਰ ਮਗਰੋਂ ਕਲੱਬਾਂ ਵਿੱਚ ਨੱਚਦੇ ਆ, ਕਲੱਬਾਂ, ਪੱਬਾਂ ਤੇ ਟੱਬਾਂ 'ਚ। ਇਸ ਕਰਕੇ ਇਹਨਾਂ ਤੋਂ ਤੁਸੀਂ ਕੀ ਉਮੀਦ ਕਰੋਗੇ? ਇਹ ਤਾਂ ਲੋਕ ਤਕੜੇ ਹੋਣ, ਉਹ ਆਪਣੀ ਚੇਤਨਾ ਵਿਕਾਸ ਕਰਨ, ਆਪਣੇ ਆਪ ਨੂੰ ਸੰਗਠਿਤ ਕਰਨ ਤੇ ਫਿਰ ਕ੍ਰਾਂਤੀ ਕਰਨ। ਕ੍ਰਾਂਤੀ ਨਾਲ ਚੀਜ਼ਾਂ ਬਦਲਦੀਆਂ, ਭ੍ਰਾਂਤੀਆਂ ਨਾਲ ਨਹੀਂ।
ਬਾਪੂ ਜੀ, ਤੁਹਾਨੂੰ ਕੀ ਲੱਗਦਾ ਕਿ ਅੱਜ ਸੱਭਿਆਚਾਰਕ ਨੂੰ ਬਚਾਉਣ ਵਾਸਤੇ, ਜਿੱਦਾਂ ਪਹਿਲਾਂ ਗੀਤਕਾਰ ਕਲਾਕਾਰ ਗੀਤ ਗਾਉਂਦੇ ਸੀ, ਗੀਤਕਾਰ ਲਿਖਦੇ ਸੀ, ਬੜੀ ਵਧੀਆ ਕਲਮ ਸੀ, ਪਰ ਅੱਜ ਦੇਖਿਆ ਜਾਂਦਾ ਕਿ ਜੋ ਵੀ ਮਾਹੌਲ ਬਣਿਆ ਹੋਇਆ, ਗੈਂਗਸਟਰਵਾਦ ਦੀ ਗੱਲ ਕਰ ਲਈਏ ਕਿ ਚਾਰੇ ਪਾਸੇ ਹਥਿਆਰਾਂ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਦੇਖਦੇ ਹੋ ਕਿ ਉਸ ਪੁਰਾਣੇ ਕਲਚਰ ਨੂੰ, ਪਰ ਅੱਜ ਦਾ ਮਾਹੌਲ ਪੰਜਾਬ ਦਾ ਕਿਸ ਤਰੀਕੇ ਨਾਲ ਵਿਗੜਿਆ ਹੋਇਆ, ਇਹ ਤਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ।
ਜਵਾਨੀ ਨੂੰ ਕਿਸੇ ਵਕਤ ਕੀ ਕਿਹਾ ਜਾਂਦਾ ਸੀ? ਯੰਗਸਟਰ। ਕੀ ਆਖਦੇ ਹੁੰਦੇ ਸੀ? ਯੰਗਸਟਰ। ਹੁਣ ਜਵਾਨੀ ਨੂੰ ਕੀ ਕਹਿੰਦੇ ਆ? ਗੈਂਗਸਟਰ। ਕਿਹਨੇ ਸ਼ਬਦ ਪੈਦਾ ਕੀਤਾ? ਜਵਾਨਾਂ ਨੇ ਤਾਂ ਕੀਤਾ ਨਹੀਂ। ਜਵਾਨ ਤਾਂ ਇਸ ਸ਼ਬਦ ਦੇ ਸ਼ਿਕਾਰ ਹੋਏ ਆ, ਉਹਨਾਂ ਦੇ ਘਰੇ ਕਲੇਸ਼ ਹੋਏ ਆ, ਘਰੇ ਮੌਤਾਂ ਹੋਈਆਂ। ਗੈਂਗ ਕਹਿ ਦਿਓ, ਗੈਂਗ ਕੀ ਹੁੰਦਾ? ਕ੍ਰਾਈਮ ਵਾਲਾ ਟੋਲਾ, ਤੇ ਗੈਂਗ ਤੋਂ ਬਣ ਗਿਆ ਗੈਂਗਸਟਰ। ਜਿਹੜਾ ਅਪਰਾਧ ਕਰਦਾ ਹੈ ਉਹਨਾਂ ਦਾ ਟੋਲਾ, ਅਪਰਾਧੀਆਂ ਦਾ ਟੋਲਾ ਗੈਂਗਸਟਰ ਬਣ ਗਏ। ਠੀਕ ਹੈ, ਪਰ ਜਮਾਂਦਰੂ ਤਾਂ ਵਿਚਾਰੇ ਅਪਰਾਧੀ ਨਹੀਂ। ਉਹਨਾਂ ਨੂੰ ਮੋਟੀਵੇਟ ਕਰੋ ਕੰਮ ਲਈ, ਪੜ੍ਹਾਈ ਲਈ, ਭਾਈਚਾਰਕ ਸਾਂਝ ਲਈ, ਸੰਸਕ੍ਰਿਤੀ ਵਾਸਤੇ, ਸੱਭਿਆਚਾਰ ਦੇ ਲਈ। ਫਿਰ ਉਹ ਭਲਾ ਪੁੱਠੇ ਰਾਹ ਕਿਉਂ ਤੁਰਨਗੇ? ਕਿਹਦਾ ਜੀਅ ਕਰਦਾ ਕਿ ਮੈਂ ਖੂਹ ਛਾਲ ਮਾਰ ਕੇ ਮਰਾਂ? ਹਰ ਇੱਕ ਬੰਦਾ ਜਿਉਣਾ ਚਾਹੁੰਦਾ ਹੈ ਜਿਹੜਾ ਧਰਤੀ ਤੇ ਆਇਆ ਹੈ।
ਤੁਹਾਨੂੰ ਕੀ ਲੱਗਦਾ ਫਿਰ ਇਹਦੇ ਵਿੱਚ ਕਸੂਰ ਕਿਸ ਦਾ ਹੈ? ਬਹੁਤ ਸਾਰੇ ਲੋਕ ਤਾਂ ਇਹ ਗੱਲ ਕਰਦੇ ਨੇ, ਕਹਿੰਦੇ ਕਿ ਕਲਾਕਾਰਾਂ ਦਾ ਕਸੂਰ ਹੈ, ਸਰਕਾਰਾਂ ਦਾ ਕਸੂਰ ਹੈ, ਲੋਕਾਂ ਦਾ ਕਸੂਰ ਨਹੀਂ।
ਨਹੀਂ, ਕਲਾਕਾਰਾਂ ਨੇ ਤੁਹਾਨੂੰ ਰੋਮਾਂਟਿਕ ਕਰਤਾ। ਰੋਮਾਂਸ ਦੇ ਵਿੱਚ ਜਦੋਂ ਬੰਦਾ ਆਉਂਦਾ ਨਾ, ਉਦੋਂ ਯਥਾਰਥਕਤਾ ਨੂੰ ਭੁੱਲ ਜਾਂਦਾ। ਜਦੋਂ 24 ਘੰਟੇ ਤੁਹਾਡੇ ਤੇ ਮਿਰਜ਼ਾ ਸਾਹਿਬਾਂ ਚੜ੍ਹਿਆ ਰਵੇ ਨਾ, ਉਦੋਂ ਫਿਰ ਤੁਹਾਨੂੰ ਯਥਾਰਥ ਦਾ ਪਤਾ ਨਹੀਂ ਲੱਗਦਾ ਵੀ ਤੁਹਾਡੇ ਤੇ ਦੁਖਾਂਤ ਕਿਉਂ ਵਾਪਰਿਆ।
ਵੈਸੇ ਅੱਜ ਕੱਲ੍ਹ ਦੇਖਦੇ ਹੋ ਕਿ ਮਾਹੌਲ ਸੋਸ਼ਲ ਮੀਡੀਆ ਦਾ ਕਿਸ ਤਰ੍ਹਾਂ, ਜਿਸ ਤਰੀਕੇ ਦੇ ਨਾਲ ਪੰਜਾਬ ਦੀ ਧੀਆਂ ਭੈਣਾਂ ਨੰਗੇਜ ਦਿਖਾ ਕੇ ਆਪਣੇ ਆਪ ਨੂੰ ਅੱਗਾ
ਕੀਤਾ ਗਿਆ, ਧੀਆਂ ਭੈਣਾਂ 'ਚ ਨੰਗੇਜ ਪੈਦਾ ਕੀਤਾ ਗਿਆ ਔਰ ਨਾਲ ਸਟੇਟਸ ਸਿੰਬਲ ਬਣਾਤਾ ਵੀ ਜਿੰਨੇ ਕੱਪੜੇ ਲੰਡੇ, ਜਿੰਨੇ ਉੱਚੇ, ਜਿੰਨੇ ਤੰਗ, ਏਅਰ ਟਾਈਟ, ਸਕਿਨ ਡੀਪ, ਜਿਹੜੇ ਚਮੜੀ ਦੇ ਨਾਲ ਲੱਗੇ ਪਏ ਹੋਣ, ਉਹਨੂੰ ਕਹਿੰਦੇ ਜੀ ਬੜੇ ਇਹ ਦਲੇਰ ਹੋ ਗਏ। ਅੱਗੇ ਤਾਂ ਦਲੇਰ ਹੁੰਦਾ ਸੀ ਜਿਹਦੇ ਕਿਰਦਾਰ ਵੱਡਾ ਹੁੰਦਾ, ਜੰਗੇ ਜਾਂਦਾ। ਹੁਣ ਜਿਹੜੇ ਦੇ ਕੱਪੜੇ ਵੱਧ ਲਾਏ ਆ, ਉਹਨੂੰ ਆਖਣੇ ਜੀ ਬੜੀ ਲਿਬਰਲ ਤੇ ਦਲੇਰ ਹੋ ਗਏ। ਇਹ ਪ੍ਰਚਾਰ ਕੌਣ ਕਰਦਾ? ਆਪਣੇ ਤੁਹਾਨੂੰ ਪਤਾ ਹੋਣਾ ਮੀਡੀਆ ਦੇ ਵਿੱਚ ਕਾਰਪੋਰੇਟ ਸੈਕਟਰ ਕਿਉਂ ਆਂਹਦਾ ਵੀ ਘੱਟ ਤੋਂ ਘੱਟ ਚੀਜ਼ ਪਵਾਓ ਤੇ ਵੱਧ ਤੋਂ ਵੱਧ ਮੁੱਲ ਲਓ। ਹੁਣ ਚੱਲਿਆ ਸ਼ਬਦ ਨਾ ਵੀ ਯੂਜ਼ ਐਂਡ ਥਰੋ, ਵੀ ਇੱਕ ਵਾਰੀ ਪਾਓ ਉਦੋਂ ਬਾਅਦ ਸਿੱਟ ਦਿਓ। ਕਿਉਂ? ਨਵੀਂ ਬਣੀ ਹੋਈ ਤੇ ਕਾਰਖਾਨੇ ਲਈ ਤਿਆਰ ਆ, ਉਹਨਾਂ ਦਾ ਮਾਲ ਵਿਕ ਗਿਆ। ਆਪਾਂ ਪਾ ਲਈ ਲਾਹ ਲਈ, ਪਾ ਲਈ ਲਾਹ ਲਈ, ਪਾ ਲਈ ਲਾਹ ਲਈ ਤੇ ਉਹਨਾਂ ਦਾ ਮਾਲ ਵਿਕੀ ਜਾਊ। ਫਿਰ ਮੂਰਖਤਾ ਪੈਦਾ ਕਰਦੇ ਆ ਨਾ। ਹਾਂ, ਇਹ
ਜਾਂਦੇ ਜਾਂਦੇ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ ਪੰਜਾਬ ਦੇ ਲੋਕਾਂ ਨੂੰ?
ਪੰਜਾਬ ਦੇ ਲੋਕ ਸਿਆਣੇ ਬਣਨ, ਵੱਧ ਤੋਂ ਵੱਧ ਪੜ੍ਹਨ, ਮੁੱਛ ਦਾ ਸਵਾਲ ਨਾ ਕਰਨ। ਇਹ ਦੁਨੀਆ ਸਾਰੀ ਇਹਦੇ ਨਾਲੋਂ ਅੱਗੇ ਆ, ਇਹ ਵੀ ਨਾਲ ਹੈ। ਇਹ ਭੁਲੇਖੇ ਦੇ ਸ਼ਿਕਾਰ ਨੇ। ਸਿਆਣੇ, ਵਿੱਦਿਆ, ਕਿਰਦਾਰ ਵੱਡਾ ਹੋਣਾ ਚਾਹੀਦਾ। ਆਪਣੇ ਸੱਭਿਆਚਾਰ ਦੀ ਰਾਖੀ ਕਰਨ, ਉਹਦਾ ਵਿਕਾਸ ਕਰਨ। ਤੇ ਇਹਨਾਂ ਦੇ ਸੱਭਿਆਚਾਰ ਦੀ ਜਿਹੜੀ ਬਾਹਰੀ ਨਿਸ਼ਾਨੀਆਂ ਚਾਰ ਹੁੰਦੀਆਂ: ਭਾਸ਼ਾ, ਭੇਸ, ਭੋਜਨ, ਭਾਵਨਾ। ਜਿਹਦੇ ਕੋਲੇ ਪੰਜ ਭੱਬੇ ਖਤਮ ਆ, ਉਹ ਜਿੰਨਾ ਮਰਜ਼ੀ ਆਪਣੇ ਆਪ ਨੂੰ ਪੰਜਾਬੀ ਕਹੀ ਜਾਵੇ, ਉਹ ਪੰਜਾਬੀ ਨਹੀਂ ਹੈ।
ਧੰਨਵਾਦ ਜੀ। ਸੋ ਧੰਨਵਾਦ, ਤੁਸੀਂ ਇੰਨਾ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ bapu balkaur singh ਜੀ, ਜਿਨ੍ਹਾਂ ਨਾਲ ਤਮਾਮ ਗੱਲਾਂ ਬਾਤਾਂ ਕੀਤੀਆਂ ਪੰਜਾਬ ਨੂੰ ਲੈ ਕੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲੈਣ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਬਲਵਿੰਦਰ ਆਰੇ ਦੇ ਨਾਲ। ਸੋਨੂ ਜਾਂਸਲਾ ਦੀ ਰਿਪੋਰਟ, ludhiana.